ਆਪਣੀਆਂ ਮੰਗਾਂ ਨੂੰ ਲੈ ਕੇ ਕਾਨੂੰਨ ਪਾਸ ਹੋਇਆ, ਉਸ ਦਾ ਮੁੱਦਾ ਲੈ ਕੇ ਇੱਥੇ PB 26 news ਵੱਲੋਂ ਮੈਂ ਵਿਖਾ ਰਿਹਾ ਤਸਵੀਰਾਂ ਤੋਂ। ਮੇਨ ਹਾਈਵੇ ਤੇ ਲੁਧਿਆਣਾ ਰੋਡ ਤੇ ਮੰਜੀ ਸਾਹਿਬ ਗੁਰਦੁਆਰਾ ਸਾਹਿਬ ਦੇ ਨੇੜੇ, ਜਿਵੇਂ ਕਿ ਅੱਜ ਨੈਸ਼ਨਲ ਹਾਈਵੇਜ਼ ਜਾਮ ਕੀਤਾ ਹੋਇਆ ਹੈ। ਵੱਖ-ਵੱਖ ਆਸ-ਪਾਸ ਤੋਂ ਜਿੰਨੇ ਵੀ ਟਰਾਂਸਪੋਰਟਰ ਨੇ, ਬਹੁਤ ਦੁਖੀ ਨੇ ਲੰਮੇ ਸਮੇਂ ਤੋਂ, ਔਰ ਸਾਡੇ ਨਾਲ ਇੱਥੇ ਮੌਜੂਦ ਨੇ ਰਾਣਾ ਜੀ। ਤੁਹਾਡਾ ਸਵਾਗਤ ਹੈ ਜੀ PB 26 news channel ਵੱਲੋਂ, ਸਰਬਜੀਤ ਸਿੰਘ ਨੀਟੂ ਵੱਲੋਂ। ਅੱਜ ਦੇ ਮੌਕੇ ਬਾਰੇ ਤੁਹਾਡੇ ਚੰਦ ਸ਼ਬਦ ਹੋਣ।
ਪਹਿਲਾਂ ਤਾਂ ਮੈਂ PB 26 news ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜੇ ਸਾਡੇ ਪ੍ਰੋਗਰਾਮ ਨੂੰ ਕੈਪਚਰ ਕਰਨ ਲਈ ਇੱਥੇ ਪਹੁੰਚੇ ਨੇ। ਤੇ ਇਹ ਜੀ ਜਿਹੜਾ ਆਪਣਾ ਧਰਨਾ ਇੱਥੇ ਦਿੱਤਾ ਜਾ ਰਿਹਾ, ਤੁਹਾਨੂੰ ਪਤਾ ਹੀ ਆ ਜਿਵੇਂ ਮੋਦੀ ਸਾਹਿਬਾਂ ਨੂੰ ਆਦਤ ਆ, ਮਜਬੂਰ ਹੋ ਗਏ ਉਹ ਆਦਤ ਤੋਂ ਵੀ ਕਾਨੂੰਨ ਥੋਪਣ 'ਤੇ ਮਜਬੂਰ ਹੋ ਗਏ, ਕਾਨੂੰਨ ਲਾਗੂ ਨਹੀਂ ਕਰਦੇ, ਕਾਨੂੰਨ ਥੋਪੇ ਜਾ ਰਹੇ ਨੇ। ਉਹਦਾ ਪਹਿਲਾਂ ਤੁਸੀਂ ਦੇਖਿਆ ਕਿਸਾਨ ਭਾਈਚਾਰੇ ਨਾਲ ਉਹਨਾਂ ਨੇ ਕਾਨੂੰਨ ਥੋਪਿਆ, ਉਹਨਾਂ ਨੇ ਉਹਦਾ ਧਰਨੇ ਨਾਲ ਵਿਰੋਧ ਕੀਤਾ। ਤੇ ਸਾਡੇ ਜਿਹੜੇ ਡਰਾਈਵਰ ਭਾਈਚਾਰਾ, ਇਹਨਾਂ ਦਾ ਵੀ ਬਹੁਤ ਏਕਾ। ਕੋਈ ਗੱਲ ਨਹੀਂ, ਹਜੇ ਕੁਛ ਕੁ ਜਾਗਰੂਕ ਨਹੀਂ ਹੈਗੇ, ਆਉਣ ਵਾਲੇ ਟਾਈਮ 'ਚ ਇਹ ਸਾਡੇ ਜਿਹੜੇ ਧਰਨੇ ਲਾਉਣੇ ਜਾਂ ਪੁਤਲੇ ਫੂਕਣੇ, ਇਹ ਉਹਦਾ ਹੀ ਇੱਕ ਉਹ ਆ ਵੀ ਸਾਡੇ ਜਿਹੜੇ ਡਰਾਈਵਰ ਭਾਈਚਾਰਾ ਜਾਗਰੂਕ ਨਹੀਂ ਹੈਗਾ, ਉਹ ਜਾਗਰੂਕ ਹੋਵੇ ਤੇ ਸਾਡਾ ਵੱਧ ਤੋਂ ਵੱਧ ਸਾਥ ਦੇਵੇ। ਤੇ ਅਸੀਂ ਮੋਦੀ ਸਾਹਿਬ ਨੂੰ ਦੱਸਣਾ ਚਾਹੁੰਦੇ ਹਾਂ ਵੀ ਕਾਨੂੰਨ ਤੁਸੀਂ ਇੱਦਾਂ ਥੋਪ ਨਹੀਂ ਸਾਡੇ 'ਤੇ ਸਕਦੇ। ਜੇ ਕਾਨੂੰਨ ਥੋਪੋਗੇ ਤਾਂ ਕੋਈ ਗੱਲ ਨਹੀਂ, ਗਾਹਾਂ ਇਲੈਕਸ਼ਨਾਂ ਆਉਂਦੀਆਂ ਨੇ, ਅਸੀਂ ਤੁਹਾਨੂੰ ਕਾਨੂੰਨ ਥੋਪਣ ਜੋਗਾ ਛੱਡਣਾ ਨਹੀਂ ਹੈਗਾ। ਇਸ ਤੋਂ ਬਾਅਦ ਜੇ ਸਾਡਾ ਕੋਈ ਹੱਲ ਨਹੀਂ ਹੁੰਦਾ ਪ੍ਰੋਪਰ ਜੀ, ਜੋ ਵੀ ਸਾਨੂੰ ਇੰਡੀਆ ਲੈਵਲ 'ਤੇ, ਜਿੱਦਾਂ ਅੱਜ ਦੀ ਕਾਲ ਸੀ, ਸਾਨੂੰ ਇੰਡੀਆ ਲੈਵਲ 'ਤੇ ਕਾਲ ਸੀ, ਸਾਡੇ ਨਾਲ ਸੰਪਰਕ ਕੀਤਾ ਗਿਆ ਸੀ ਅੱਡ ਅੱਡ ਯੂਨੀਅਨਾਂ ਵੱਲੋਂ, ਸਾਨੂੰ ਵੀ ਕਿਸੇ ਨੇ ਜਾਗਰੂਕ ਕੀਤਾ ਵੀ ਹਾਂ ਆਪਾਂ ਇੱਦਾਂ ਕਰਨਾ। ਉਹ ਜਿੱਦਾਂ ਸਾਨੂੰ ਹੁਣ ਗਾਹਾਂ ਵਾਲੀ ਕਾਲ ਮਿਲੂਗੀ, ਅਸੀਂ ਉਸ ਕਾਲ ਦੇ ਰਿਲੇਟਡ ਉਹ ਸਾਡੇ ਸਾਰੇ ਭਾਈਚਾਰੇ ਦਾ ਸਾਥ ਦੇਵਾਂਗੇ, ਉਹਨਾਂ ਨਾਲ ਹਿੱਕ ਨਾਲ ਹਿੱਕ ਠੋਕ ਕੇ ਖੜਾਂਗੇ ਜੀ।
ਅੱਜ ਅੱਛਾ ਜੀ।
ਕਿਉਂਕਿ ਮੋਦੀ ਸਾਹਿਬ ਤੋਂ ਬਾਅਦ ਫਿਰ ਅਮਿਤ ਸ਼ਾਹ ਜੀ ਦੇਖਦੇ ਆ ਸਾਰਾ ਕੁਝ ਜੀ, ਤਾਂ ਕਰਕੇ ਅਸੀਂ ਇਹਨਾਂ ਦਾ ਪੁਤਲਾ ਫੂਕਾਂਗੇ ਜੀ, ਵੀ ਤਾਂ ਕਿ ਇਹਨਾਂ ਤੱਕ ਗੱਲ ਪਹੁੰਚੇ।
ਜੁਰਮਾਨਾ ਵੀ ਲਾਇਆ ਜੀ?
ਜੁਰਮਾਨਾ ਜੀ ਇਹ ਦੇਖੋ, 10 ਸਾਲ ਦੀ ਸਜ਼ਾ ਜੀ, 7 ਲੱਖ ਰੁਪਈਆ ਜੁਰਮਾਨਾ। ਤੇ ਡਰਾਈਵਰ ਸਾਡੇ ਇੰਨੇ, ਤੁਹਾਨੂੰ ਪਤਾ, ਗਰਾਊਂਡ ਟੂ ਅਰਥ ਨੇ, ਬਿਲਕੁਲ ਗਰਾਊਂਡ ਨਾਲ ਜੁੜੇ ਹੋਏ ਨੇ, ਤੇ ਇਹ ਕਿੱਥੋਂ ਇੰਨਾ ਜੁਰਮਾਨਾ ਭਰ ਸਕਦੇ ਆ? ਤੇ ਇਹ ਕਾਨੂੰਨ ਅਸੀਂ ਬਿਲਕੁਲ ਬਰਦਾਸ਼ਤ ਤੋਂ ਬਾਹਰ ਨੇ। ਜੋ ਕਾਨੂੰਨ ਪਹਿਲਾਂ ਸੀਗਾ, ਉਹਨੂੰ ਬਦਲਣ ਦੀ ਲੋੜ ਕੀ ਪੈ ਗਈ ਜੀ? ਜਾਂ ਤਾਂ ਫਿਰ ਸਾਨੂੰ ਓਡੀਆਂ ਸਹੂਲਤਾਂ ਵੀ ਦਿੱਤੀਆਂ ਜਾਣ। ਸਹੂਲਤਾਂ ਸਾਡੇ ਕੋਲ ਕੋਈ ਹੈ ਨਹੀਂ ਗੀ, ਉਸ ਲੈਵਲ 'ਤੇ ਸਾਨੂੰ ਸਹੂਲਤ ਕੋਈ ਨਹੀਂ ਹੈਗੀ, ਪਰ ਜੁਰਮਾਨੇ ਸਾਡੇ
ਟੈਕਸ ਵੀ, ਰੋਡ ਟੈਕਸ ਵੀ ਸਾਰਾ ਕੁਝ?
ਬਿਲਕੁਲ, ਰੋਡ ਟੈਕਸ ਭਰਦੇ ਆ, ਇੰਸ਼ੋਰੈਂਸਾਂ ਭਰਦੇ ਆ, ਲਾਇਸੈਂਸ ਹੁੰਦੇ ਆ।
ਫਿਰ ਵੀ ਕਿਉਂ ਲਾਇਆ ਜਾ ਰਿਹਾ?
ਤਾਨਾਸ਼ਾਹ ਰਾਜ ਜੀ, ਤਾਨਾਸ਼ਾਹ ਰਾਜ ਕਰਨਾ ਚਾਹੁੰਦੇ ਆ, ਜੋ ਅਸੀਂ ਕਰਨ ਨਹੀਂ ਦੇਣਾ ਜੀ। ਹਾਂਜੀ, ਬਸ ਇਹੀ ਗੱਲ।
ਜੀ, ਬਲਵੀਰ ਸਿੰਘ ਜੀ ਲੰਮੇ ਸਮੇਂ ਤੋਂ ਸੰਘਰਸ਼ ਕਰ ਰਹੇ ਨੇ, ਸਾਰੀ ਮੈਜੋਰਟੀ ਇਹ ਅੱਜ ਦੇ ਮੁੱਦੇ ਬਾਰੇ ਤੁਹਾਡੇ ਕੀ ਵਿਚਾਰ ਨੇ?
ਅੱਜ ਦਾ ਮੁੱਦਾ ਸਾਡਾ ਬੰਦ ਦੀ ਕਾਲ ਸੀ, ਜਾਮ ਦੀ, ਜੋ ਕਿ ਅਸੀਂ ਇਸ ਲਈ ਆਏ ਹਾਂ। ਇਹ ਬੰਦ ਦੀ ਕਾਲ ਸੀ। ਅਸੀਂ ਆਮ ਆਦਮੀ ਦੀ ਸਰਕਾਰ ਨੂੰ ਮੁੱਖ ਰੱਖਦੇ ਹੋਏ ਅਸੀਂ ਬਲੌਕ ਨਹੀਂ ਕੀਤਾ। ਉਹਨਾਂ ਦੇ ਕਹਿਣ ਤੇ, ਪ੍ਰਸ਼ਾਸਨ ਦੇ ਕਹਿਣ ਤੇ ਅਸੀਂ ਸਿਰਫ ਪ੍ਰਦਰਸ਼ਨ ਹੀ ਕਰ ਰਹੇ ਹਾਂ। ਸਮਾਂ ਆਉਣ ਤੇ ਅਸੀਂ ਜ਼ਰੂਰ ਬੰਦ ਕਰਾਂਗੇ, ਅਗਰ ਸਾਡੀ ਸੈਂਟਰ ਸਰਕਾਰ ਨੇ ਸਾਡੀ ਆਵਾਜ਼ ਨਾ ਸੁਣੀ। ਜੋ 10 ਸਾਲ ਦੀ ਸਜ਼ਾ, 7 ਲੱਖ ਰੁਪਏ ਜੁਰਮਾਨਾ ਲਾਉਣ ਦੀ ਜੋ ਕੀਤੀ ਆ ਕੋਸ਼ਿਸ਼, ਇਹ ਬਹੁਤ ਹੀ ਸਰਾਸਰ ਗਲਤ ਆ। ਇੱਕ 10,000 ਰੁਪਏ ਲੈਣ ਵਾਲਾ ਡਰਾਈਵਰ 7 ਲੱਖ ਰੁਪਇਆ ਕਿਵੇਂ ਭਰ ਸਕਦਾ? ਜਰਾ ਸੋਚਣਾ ਚਾਹੀਦਾ। ਮੋਦੀ ਸਰਕਾਰ ਆਪਣੇ ਦਫ਼ਤਰ 'ਚ ਬੈਠ ਕੇ ਫੈਸਲੇ ਲੈ ਲੈਂਦੀ ਆ, ਇਹ ਸਰਾਸਰ ਗਲਤ ਆ। ਪਹਿਲਾਂ ਵੀ ਇਹਨਾਂ ਨੇ ਕਿਸਾਨਾਂ ਨਾਲ ਘਾਣ ਕੀਤਾ, ਫਿਰ ਜਵਾਨਾਂ ਨਾਲ ਘਾਣ ਕੀਤਾ, ਫਿਰ ਪਹਿਲਵਾਨਾਂ ਨਾਲ ਘਾਣ ਕੀਤਾ, ਹੁਣ ਡਰਾਈਵਰਾਂ ਨਾਲ ਕਰ ਰਹੀ ਆ। ਪਰ ਡਰਾਈਵਰ ਤਾਂ ਥੋੜ੍ਹੀ ਦੇਰ 'ਚ ਹੀ ਅਕਲ ਦੇ ਦੇਣਗੇ, 7-8 ਦਿਨਾਂ 'ਚ ਇਹਨੂੰ ਦੁਬਾਰਾ ਸਰਕਾਰ ਦੱਸ ਦੇਣਗੇ ਵੀ ਕਿੱਦਾਂ ਬਣਦੀ ਆ। 2 ਕਰੋੜ ਦੀ ਆਬਾਦੀ ਆ ਸਾਡੀ ਡਰਾਈਵਰਾਂ ਦੀ, 10 ਕਰੋੜ ਦੀ ਸਾਡੀ ਵੋਟਰ ਆ। ਜਿਸ ਦਿਨ ਉਹ ਝੁਕ ਗਿਆ, ਉਹ ਇਹਨੂੰ ਅਕਲ ਲਿਆ ਦੇਣਗੇ ਮੋਦੀ ਤੇ ਮੋਦੀ ਦੀ ਸਰਕਾਰ ਨੂੰ, ਜੋ ਗਲਤ ਫੈਸਲੇ ਕਰਦੀ ਆ।
ਪਹਿਲਾਂ ਤਾਂ PB 26 news ਦਾ ਅਸੀਂ ਧੰਨਵਾਦ ਕਰਦੇ ਹਾਂ, ਜਿਹੜਾ ਸਾਡੀ ਅੱਧੀ ਕਾਲ ਤੇ ਤੁਸੀਂ ਸਾਡੇ ਵਿਚਕਾਰ ਪਹੁੰਚੇ ਹੋ। ਅਸੀਂ ਵੱਖ-ਵੱਖ ਜਥੇਬੰਦੀਆਂ ਜਿਵੇਂ ਦੋਰਾਹਾ ਟਰੱਕ ਯੂਨੀਅਨ ਤੇ ਟੈਕਸੀ ਯੂਨੀਅਨ ਦੋਰਾਹਾ ਤੇ ਰੌਣੀ, ਧਮੋਟ, ਪੈਲ, ਰਾੜਾ ਸਾਹਿਬ, ਕਢਾਣੀ, ਦੋਰਾਹਾ, ਬੀਜਾ, ਹਾਂਜੀ, ਖੰਨਾ, ਇਹਦੇ ਵਿੱਚ ਅਸੀਂ ਸਾਰੇ ਪ੍ਰਧਾਨ ਇਕੱਠੇ ਹੋਏ ਹਾਂ, ਜਿਹੜੇ ਸਾਡੇ ਸਟੈਂਡਾਂ ਦੇ ਪ੍ਰਧਾਨ ਨੇ। ਇਹਦੇ ਵਿੱਚ ਹੀ ਟਰੱਕ ਆਪਰੇਟਰ ਸਾਡੇ ਵਿੱਚ ਹਾਜ਼ਰ ਹੋਏ ਨੇ। ਵੀਰ ਜੀ ਦੋਰਾਹੇ ਤੋਂ ਤਿੰਨੇ ਟਰੱਕਾਂ ਦੇ ਯੂਨੀਅਨਾਂ ਦੇ ਪ੍ਰਧਾਨ ਸਾਡੇ ਕੋਲ ਆਏ ਨੇ ਤੇ ਨਾਲ ਹੀ ਸਾਡੇ ਟੈਕਸੀ ਯੂਨੀਅਨ ਦੇ ਪ੍ਰਧਾਨ, ਅਸੀਂ ਕੱਲ੍ਹ ਗਏ ਸੀ, ਉਹਨਾਂ ਨੇ ਵੀ ਸਾਡਾ ਸਮਰਥਨ ਦਿੱਤਾ। ਇਹ ਜਿਹੜਾ ਕਾਲਾ ਕਾਨੂੰਨ ਸਾਡੇ ਤੇ ਲਾਗੂ ਕਰਿਆ, ਢੁੱਕਦਾ ਹਰ ਇੱਕ ਤੇ ਆ, ਹਰ ਇੱਕ ਮਾਂ ਭੈਣ ਤੇ, ਵੀਰਾਂ ਤੇ ਇਹ ਤਲਵਾਰ ਜਿਹੜੀ ਲਟਕਾਈ ਗਈ ਆ। ਸਾਡੇ ਜਿਹੜੇ ਭਾਈਚਾਰਾ ਇਹ ਜਾਗਰੂਕ ਨਹੀਂ ਹੋ ਰਿਹਾ। ਇਹ ਸਾਡਾ ਉਰੇ ਪੁਤਲਾ ਫੂਕਣ ਦਾ ਕਾਰਨ ਇਹੀ ਆ ਵੀ ਪੂਰੇ ਪੰਜਾਬ ਦੇ ਵਿੱਚ ਇਹ ਜਿਹੜੀ ਨਿਊਜ਼ ਆ ਇਹ ਪਹੁੰਚੇ, ਘਰ ਘਰ ਦੇ ਵਿੱਚ ਪਹੁੰਚੇ, ਉਹਨਾਂ ਨੂੰ ਪਤਾ ਲੱਗੇ ਵੀ ਇਹ ਡਰਾਈਵਰ ਕਿਉਂ ਧਰਨੇ ਲਾ ਰਹੇ ਨੇ। ਕਿਉਂਕਿ ਇਹ ਜਦੋਂ ਅਸੀਂ ਧਰਨਾ ਲਾਉਂਦੇ ਆ, ਹਰੇਕ ਇਹ ਕਹਿੰਦਾ ਵੀ ਇਹ ਤਾਂ ਯਾਰ ਥੋੜ੍ਹੇ ਚਿਰ ਬਾਅਦ ਰੋਡ ਬੰਦ ਕਰ ਲੈਂਦੇ ਨੇ। ਰੋਡ ਅਸੀਂ ਆਪਣੇ ਹਿੱਤ ਲਈ ਕਰ ਰਹੇ ਹਾਂ ਵੀ ਜਿਹੜਾ ਇਹ ਸਾਡੇ ਤੇ ਕਾਨੂੰਨ ਲਾਗੂ ਕਰਿਆ, ਅਸੀਂ ਇਹਨੂੰ ਰੱਦ ਕਰਵਾ ਕੇ ਰਹਾਂਗੇ, ਨਹੀਂ ਤਾਂ ਅਸੀਂ ਪੂਰੇ ਪੰਜਾਬ ਦੀ ਕਾਲ ਅੱਜ ਵੀ ਆ ਬੰਦ ਦੀ। ਇਹ ਜਿਹੜੇ ਬੇਵਕੂਫ ਲੋਕ ਨੇ, ਜਿਹੜੇ ਕੋਈ ਗੱਡੀਆਂ ਲਈ ਭੱਜੇ ਫਿਰਦੇ ਨੇ, ਇਹਨਾਂ ਤੇ ਕਈ ਪ੍ਰਾਈਵੇਟ ਅਦਾਰਿਆਂ ਨਾਲ ਜਿਨ੍ਹਾਂ ਨੂੰ ਪ੍ਰੈਸ਼ਰ ਦੇ ਕੇ ਕਿਹਾ ਗਿਆ ਵੀ ਗੱਡੀਆਂ ਚਲਾਓ, ਨਹੀਂ ਅਸੀਂ ਤੁਹਾਡੇ ਟੈਂਡਰ ਕੈਂਸਲ ਕਰ ਦਾਂਗੇ।
ਹੁਣ ਅਸੀਂ ਜਿਹੜੀ ਕਾਲ ਦੇਣੀ ਆ, ਉਹ ਅਸੀਂ ਕਾਲ ਪੂਰੇ ਪੰਜਾਬ ਦੀ ਅੰਮ੍ਰਿਤਸਰ ਤੋਂ ਚੱਲੂਗੀ ਸ਼ੰਭੂ ਬਾਰਡਰ ਤੱਕ। ਸਾਰੇ ਭਾਈ ਜਿਵੇਂ ਉਹ ਅੱਜ ਇਕੱਠੇ ਹੋਏ ਨੇ, ਟਰੱਕ ਡਰਾਈਵਰ, ਟੈਕਸੀ ਵਾਲੇ, ਹੋਰ ਮੇਰਾ ਭਾਈਚਾਰਾ ਜਿਹੜਾ ਇਕੱਠਾ ਹੋਇਆ, ਜਿਨ੍ਹਾਂ ਨੇ ਸਾਥ ਦਿੱਤਾ, ਸਾਡਾ ਪ੍ਰਸ਼ਾਸਨ ਨੇ ਵੀ ਸਾਥ ਦਿੱਤਾ। ਅਸੀਂ ਇਕੱਠ ਕਰਕੇ ਇੱਥੋਂ ਲਾਮਬੰਦ ਹੋ ਕੇ ਸ਼ੰਭੂ ਬਾਰਡਰ ਨੂੰ ਜਾਵਾਂਗੇ।
ਪ੍ਰਧਾਨ ਸਾਹਿਬ, ਤੁਹਾਡੇ ਨਾਲ ਇਦਾਂ ਕਿਉਂ ਕਰ ਰਹੇ ਨੇ? ਤੁਸੀਂ ਟੈਕਸ ਜਾਂ ਪਰਮਿਟ ਜੋ ਵੀ ਤੁਸੀਂ ਰੋਡ ਦਾ ਉਹ ਤੁਹਾਡੇ ਵੱਲੋਂ ਜਾ ਨਹੀਂ ਰਿਹਾ, ਇਸ ਕਰਕੇ ਤੁਹਾਡੇ ਨਾਲ ਇਹ ਸਰਕਾਰਾਂ ਕਰ ਰਹੀਆਂ ਨੇ।
ਦੇਖੋ ਜੀ, ਜਿਹੜੀਆਂ ਸਰਕਾਰਾਂ ਨੇ, ਨਾ ਤਾਂ ਕਾਂਗਰਸ ਕੋਈ ਬੋਲ ਰਿਹਾ ਲੀਡਰ, ਨਾ ਕੋਈ ਅਕਾਲੀ ਬੋਲ ਰਿਹਾ, ਨਾ ਕੋਈ ਆਮ ਆਦਮੀ ਪਾਰਟੀ ਦਾ ਬੋਲ ਰਿਹਾ। ਕਿਉਂ ਨਹੀਂ ਡਰਾਈਵਰਾਂ ਦੇ ਹਿੱਤ 'ਚ ਬੋਲਦੇ? ਕਿਉਂਕਿ ਸਾਡੀਆਂ ਵੋਟਾਂ ਨਹੀਂ ਚਾਹੀਦੀਆਂ ਇਹਨਾਂ ਨੂੰ, ਕਿਉਂਕਿ ਵੋਟਾਂ ਐਤਕੀ ਅਸੀਂ ਪੂਰਾ ਜ਼ੋਰ ਲਾਵਾਂਗੇ ਵੀ ਬੈਲਟ ਪੇਪਰ ਤੇ ਵੋਟ ਪੈਣੀ ਚਾਹੀਦੀ ਆ, EVM ਨਾਲ ਵੋਟ ਨਹੀਂ ਪੈਣੀ ਚਾਹੀਦੀ। ਕਿਉਂਕਿ ਇਹਨਾਂ ਨੇ EVM ਕਰਕੇ ਸਾਡੀ ਜਿਹੜੀ ਪੁੱਛ ਆ ਉਹ ਘਟਾਤੀ ਵੀ ਸਾਨੂੰ ਇਹਨਾਂ ਦੀ ਲੋੜ ਨਹੀਂ, ਕਿਉਂਕਿ ਬਟਨ ਇੱਕ ਨੇ ਦੱਬਣਾ, ਚਾਰ ਵੋਟਾਂ ਪੈ ਜਾਣੀਆਂ ਨੇ। ਉਹ ਧੱਕਾ ਹੋ ਰਿਹਾ। ਸਾਡਾ ਜਿਹੜਾ ਡਰਾਈਵਰ ਭਾਈਚਾਰਾ, ਗੱਡੀਆਂ ਵਾਲੇ ਭਾਈਚਾਰੇ ਨੇ, ਇਹ ਦੇਖੋ ਅਸੀਂ ਟੈਕਸ ਭਰਦੇ ਹਾਂ, ਟੈਕਸ ਦੇ ਨਾਲ ਮੁਲਾਜ਼ਮਾਂ ਨੂੰ ਤਨਖਾਹ ਮਿਲਦੀ ਆ। ਸਾਡੀਆਂ ਗੱਡੀਆਂ ਦੇ ਪੂਰੇ ਕਾਗਜ਼ ਕਰਨੇ ਪੈਂਦੇ ਨੇ ਸਾਨੂੰ, ਨਾ ਕਿ ਅਸੀਂ ਕੋਈ ਕਾਗਜ਼ ਘੱਟ ਰੱਖਦੇ ਹਾਂ ਨਾ ਰੱਖ, ਕਿਉਂਕਿ ਆਹ ਜਿਹੜਾ ਕਾਲ ਆ, ਪਹਿਲਾਂ ਨੋਟਬੰਦੀ ਹੋ ਗਈ, ਇਹ ਦੱਬਿਆ ਹੀ ਆ ਰਿਹਾ। ਟੋਲ ਇੰਨੇ ਇੰਨੇ ਮਹਿੰਗੇ ਨੇ, ਕੋਈ ਸਾਡੀ ਸੁਣਵਾਈ ਨਹੀਂ ਹੋ ਰਹੀ। ਜਿਹੜੀ ਅਸੀਂ ਆਵਾਜ਼ ਉਠਾ ਰਹੇ ਹਾਂ ਜੀ, ਇਹ ਇਸੇ ਕਰਕੇ ਉਠਾ ਰਹੇ ਹਾਂ ਵੀ ਸਾਡੀ ਸੁਣਵਾਈ ਕਿਤੇ ਨਾ ਕਿਤੇ ਉਹਨਾਂ ਦੇ ਸਰਕਾਰ ਦੇ ਕੰਨਾਂ ਤੱਕ ਪਹੁੰਚੇ।
ਤੁਹਾਡਾ ਸਾਰਾ ਕੁਝ ਤੁਸੀਂ ਓਕੇ ਰੱਖਦੇ ਹੋ ਜੀ, ਤੁਹਾਡੇ ਸਰਕਲ ਕਿਵੇਂ ਚੱਲਦੇ ਨੇ, ਤੁਹਾਡੇ ਪਰਿਵਾਰਾਂ ਦੇ ਸਰਕਲ ਕਿਵੇਂ ਚੱਲਦੇ ਨੇ? ਜਿਵੇਂ ਤੁਸੀਂ ਇਹ ਧਰਨੇ ਲਾਉਂਦੇ ਹੋ, ਜਿਵੇਂ ਤੁਹਾਡਾ ਕੰਮ ਅੱਜ ਕੱਲ੍ਹ ਉਹ ਸਾਰਾ ਹੀ ਖਿੱਚ ਕੇ ਲੈ ਗਏ ਆਪਣਾ, ਉਹ ਜਿਹੜੇ ਮੋਟਰਸਾਈਕਲ 'ਤੇ ਰੇਹੜਿਆਂ ਵਾਲੇ, ਉਸ ਵਿਸ਼ੇ 'ਤੇ ਵੀ ਬਹੁਤ ਤੁਸੀਂ ਆਵਾਜ਼ ਉਠਾਈ, ਪਰ ਸੁਣਵਾਈ ਕਿਉਂ ਨਹੀਂ ਹੁੰਦੀ ਜੀ?
ਉਹਦੇ ਵਿੱਚ ਇਹ ਆ ਜੀ, ਉਹ ਜਿਹੜੀ ਅਸੀਂ ਜਗਾੜੂ ਰੇਹੜਿਆਂ ਵਾਲਾ ਕੰਮ ਕਰ ਰਹੇ ਹਾਂ, ਉਹ ਸਰਕਾਰਾਂ ਨੇ ਮੁਲਾਜ਼ਮਾਂ ਦੇ ਹੱਥ ਬੰਨੇ ਹੋਏ ਨੇ, ਕਿਉਂਕਿ ਮੁਲਾਜ਼ਮ ਨਹੀਂ ਕੋਈ ਕਹਿੰਦਾ ਵੀ ਇਹ ਕੰਮ ਸਹੀ ਆ, ਉਹਨਾਂ ਨੂੰ ਪਤਾ, ਕਿਉਂਕਿ ਉਹ ਕਹਿੰਦੇ ਨੇ ਗਰੀਬ ਆ, ਉਹ ਗਰੀਬ ਨਹੀਂ ਹੈਗਾ। ਉਹਨਾਂ 3-3 4-4 ਹਜ਼ਾਰ ਰੁਪਈਆ ਬਣਾਉਂਦੇ ਜਗਾੜੂ ਰੇਹੜੇ ਵਾਲੇ ਨੇ। ਜੇ ਪ੍ਰਸ਼ਾਸਨ ਨੂੰ ਕੱਲ੍ਹ ਨੂੰ ਕਹਿਣਗੇ ਵੀ ਸਾਡਾ ਘਰ ਨਹੀਂ ਚੱਲਦਾ, ਅਸੀਂ ਬੰਬ ਬਣਾਉਂਦੇ ਆ, ਫਿਰ ਬੰਬ ਬਣਾਉਣ ਦੇ ਦੇਣਗੇ? ਸਰਾਸਰ ਗਲਤ ਆ। ਜਿਹੜੀ ਗਲਤ ਨੀਤੀ ਨਾਲ ਇਹ ਚੱਲ ਰਹੀਆਂ ਨੇ, ਸਾਡੇ ਤੇ ਹਰੇਕ ਕਾਨੂੰਨ ਲਾਗੂ ਕਰ ਰਿਹਾ, ਇਹ ਸਰਕਾਰਾਂ ਦੀ ਬਹੁਤ ਗਲਤ ਨੀਤੀ ਆ, ਕਿਉਂਕਿ ਟਰਾਂਸਪੋਰਟ ਨੂੰ ਇਹ ਦੱਬਿਆ ਜਾ ਰਿਹਾ। ਟਰਾਂਸਪੋਰਟ ਤੇ ਹਰੇਕ ਪ੍ਰੈਸ਼ਰ ਆ, ਕਿਉਂਕਿ ਜਿਹੜੇ ਜਗਾੜੂ ਜਿਹੜੇ ਚੱਲਦੇ ਨੇ ਨਾ, ਇਹ ਸਿਰਫ ਪ੍ਰਸ਼ਾਸਨ ਦੀ ਤਾਨਾਸ਼ਾਹੀ ਨਾਲ ਚੱਲਦੇ ਨੇ।
ਪ੍ਰਧਾਨ ਸਾਹਿਬ, ਅੱਜ ਜਿਹੜੀ ਤੁਹਾਡੀ ਸਾਰੀ ਮੈਜੋਰਟੀ ਇਕੱਠੀ ਹੋਈ ਹੈ ਵੱਖ-ਵੱਖ ਸ਼ਹਿਰਾਂ ਤੋਂ, ਪਿੰਡਾਂ ਤੋਂ, ਕਿਹੜੀ ਕਿਹੜੀ ਟਰਾਂਸਪੋਰਟਾਂ ਤੁਹਾਡੇ ਨਾਲ ਸਾਰੀਆਂ ਜੁੜੀਆਂ ਹੋਈਆਂ, ਸਾਰੇ ਅੱਜ ਆਏ ਹੋ, ਫਿਰ ਵੀ ਸਾਰਿਆਂ ਦੀ ਦਿਹਾੜੀ ਟੁੱਟੀ ਹੈ, ਤੇਲ ਪਾਣੀ ਠੰਡ ਦੇ ਵਿੱਚ ਇੰਨੀ ਠੰਡ ਪੈ ਰਹੀ ਹੈ, ਤੁਸੀਂ ਇੱਥੇ ਬੈਠੇ ਹੋ, ਤਾਂ ਕਿੱਥੋਂ ਕਿੱਥੋਂ ਆਏ ਨੇ ਇਹ ਮਾੜਾ ਜਿਹਾ ਦੱਸੋ।
ਸਾਡੇ ਜੀ ਰਾੜਾ ਸਾਹਿਬ ਤੋਂ ਜੀ, ਕਢਾਣੀ, ਪੈਲ, ਧਮੋਟ, ਬੀਜਾ, ਦੋਰਾਹਾ ਹੈ ਜੀ। ਦੋਰਾਹੇ ਵਾਲੀ ਤਾਂ ਦੋਰਾਹੇ ਵਾਲਿਆਂ ਦਾ ਮੈਂ ਦੇਣੀ ਦੇ ਸਕਦਾ, ਤਾਂ ਸਾਡੇ ਟੱਕਾਂ ਵਾਲਿਆਂ ਨੇ ਵੀ ਸਾਡਾ ਸਾਥ ਦਿੱਤਾ। ਜਰਗ ਹੈ ਜੀ, ਕਢਾਣੀ, ਘਲੋਟੀ, ਸਮਰਾਲਾ, ਇਹ ਸਾਰੇ ਇਕੱਠੇ ਹੋ ਕੇ ਆਏ ਨੇ। ਖੰਨਾ ਟੀਮ ਸਾਰੀ ਆਈ ਆ। ਇਹ ਇਸ ਲਈ ਉਹ ਆਈ ਆ ਵੀ ਸਾਡਾ ਜਿਹੜਾ ਹੱਕ ਆ ਸਾਨੂੰ ਮਿਲ ਸਕੇ, ਕਿਉਂਕਿ ਅਸੀਂ ਆਵਾਜ਼ ਜਦੋਂ ਕਿਸੇ ਨੂੰ ਤਾਂ ਕੁਰਬਾਨੀ ਦੇਣੀ ਓ ਪੈਣੀ ਆ। ਦਸਾਂ ਗੁਰੂਆਂ ਨੇ ਕੁਰਬਾਨੀ ਦਿੱਤੀ ਆ, ਤਦ ਇਹ ਫਿਰਦੇ ਨੇ, ਸਮਝੇ ਗੱਲ? ਸਾਡੇ ਜਿਹੜੇ ਮਰੀ ਹੋਈ ਜ਼ਮੀਰ ਵਾਲੇ ਨੇ, ਉਹਨਾਂ ਨੂੰ ਇਹ ਨਹੀਂ ਪਤਾ ਵੀ ਕੁਰਬਾਨੀ ਬਿਨਾਂ ਦਿੱਤੇ ਕੋਈ ਕੰਮ ਹੋਣਾ ਨਹੀਂ। ਇੱਕ ਬੰਦੇ ਨੂੰ ਤਾਂ ਮੂਹਰੇ ਆਉਣਾ ਹੀ ਪੈਣਾ। ਦੇਖੋ ਜੀ, ਅਸੀਂ ਚੌਂਕੀਦਾਰਾ ਕਰਦੇ ਹਾਂ, ਬਿਗਲ ਵਜਾਉਂਦੇ ਹਾਂ, ਅਲੱਗ-ਅਲੱਗ ਯੂਨੀਅਨ ਜਾ ਕੇ ਦੱਸਦੇ ਹਾਂ, ਕਹਿੰਦੇ ਹਾਂ ਵੀ ਸਾਡਾ ਸਮਰਥਨ ਦਿਓ, ਦਿੱਤਾ ਵੀ ਆ। ਹੁਣ ਵੀ ਅਸੀਂ ਇਦਾਂ ਹੀ ਕਰਾਂਗੇ, ਕਿਉਂਕਿ ਅਸੀਂ ਪੂਰਾ ਪੰਜਾਬ ਜੋੜਿਆ, ਜੁੜਿਆ ਹੋਇਆ ਸਾਡਾ ਪੰਜਾਬ ਆ, ਅਸੀਂ ਟੁੱਟਣ ਨਹੀਂ ਦੇਵਾਂਗੇ। ਅਸੀਂ ਅਮਿਤ ਸ਼ਾਹ ਦਾ ਪੁਤਲਾ ਫੂਕਿਆ ਜੀ, ਜਿਨ੍ਹਾਂ ਨੇ ਕਾਨੂੰਨ ਬਿਨ ਦੱਸੇ ਪਾਸ ਕਰਿਆ। ਸਮਝ ਲਓ ਗੱਲ, ਰੱਦ ਕਰਾ ਕੇ ਰਹਾਂਗੇ, ਨਹੀਂ ਤਾਂ ਫਿਰ ਆਉਣ ਵਾਲਾ ਜਿਹੜਾ ਸੰਘਰਸ਼ ਆ ਸਾਡਾ ਪੂਰਾ ਤਿੱਖਾ ਹੋਊਗਾ। ਸਾਡੇ ਭਾਈ ਸਾਥ ਦੇਣਗੇ, ਮੈਂ ਆਪਣੇ ਭਾਈਆਂ ਦਾ ਰਿਣੀ ਆ, ਠੀਕ ਹੈ ਜੀ, ਕਿਉਂਕਿ ਆਪਣੇ ਅੱਧੇ ਕਾਲ ਤੇ ਇੱਥੇ ਸਾਰੇ ਇਕੱਠੇ ਹੋਏ ਨੇ। ਬਾਕੀ ਤੁਹਾਡਾ ਵੀ ਨਿਊਜ਼ ਵਾਲਿਆਂ ਦਾ ਬਹੁਤ ਧੰਨਵਾਦ ਆ ਜਿਹੜਾ ਤੁਸੀਂ ਅੱਧੀ ਕਾਲ ਤੇ ਸਾਡੇ ਵਿੱਚ ਆਏ ਹੋ। ਜਗਾੜੂ ਰੇਹੜਿਆਂ ਦਾ ਮਸਲਾ ਡਿਪਟੀ ਸਾਹਿਬ ਨਾਲ ਗੱਲ ਹੋਈ ਆ, ਉਹ ਵੀ ਸਾਨੂੰ ਦੱਸ ਰਹੇ ਨੇ ਵੀ ਤੁਹਾਨੂੰ ਅਸੀਂ ਚਿੱਠੀ ਬਣਾ ਕੇ ਦੇਵਾਂਗੇ ਵੀ ਇੱਦਾਂ ਇੱਦਾਂ ਤੁਹਾਡੇ ਨਾਲ ਚੱਲਾਂਗੇ, ਕਿਉਂਕਿ ਉਹ ਸਾਡੇ ਨਾਲ ਸਾਥ ਦੇ ਰਹੇ ਨੇ। ਅਸੀਂ ਪ੍ਰਸ਼ਾਸਨ ਨੂੰ ਕੋਈ ਉਲਾਂਭਾ ਨਹੀਂ ਦੇ ਰਹੇ, ਕਿਉਂਕਿ ਪ੍ਰਸ਼ਾਸਨ ਦੇ ਹੱਥ ਬੰਨੇ ਹੋਏ ਨੇ। ਪ੍ਰਸ਼ਾਸਨ ਕਰੇਗੀ ਜੇ ਪ੍ਰਸ਼ਾਸਨ ਨੂੰ ਪ੍ਰੈਸ਼ਰ ਆ ਤਾਂ ਉਹ ਕਰ ਹੀ ਨਹੀਂ ਰਹੇ, ਕਿਉਂਕਿ 6 ਅਗਸਤ ਦੀ ਕਾਲ ਤੀ, 6 ਅਗਸਤ ਤੋਂ 5 ਦਿਨ ਲਏ ਤੀ ਨਾ, 10 ਦਿਨ ਲੈ ਲਏ। ਹੁਣ ਗਾਹਾਂ ਦੇ ਗਾਹਾਂ, ਹੁਣ ਵੀ ਅਸੀਂ 6 ਤਰੀਕ ਨੂੰ ਲਾਇਆ ਸੀ ਧਰਨਾ, ਕਹਿੰਦੇ ਵੀ ਥੋੜ੍ਹੇ ਦਿਨ ਦਿਓ। ਪਰ ਗੱਲ ਆ ਵੀ ਕਿਤੇ ਨਾ ਕਿਤੇ ਵਿਤਕਰਾ ਸਾਡੇ ਨਾਲ ਹੋ ਰਿਹਾ। ਸਾਡਾ ਕੰਮ ਤੁਸੀਂ ਵੀ ਜਦੋਂ ਆਪਾਂ ਐਸਐਸਪੀ ਨੂੰ ਮੈਮੋਰੰਡਮ ਦੇ ਕੇ ਆਏ ਆ ਤੇ ਨਿਊਜ਼ ਕਰਿਆ, ਪਰ ਗੱਲ ਇਹ ਆ ਵੀ ਸਾਨੂੰ ਕੋਈ ਹਜੇ ਤੱਕ ਇਨਸਾਫ ਨਹੀਂ ਮਿਲਿਆ। ਇਨਸਾਫ ਦੀ ਅਸੀਂ ਮੰਗ ਕਰਦੇ ਹਾਂ, ਇਨਸਾਫ ਮਿਲੂਗਾ ਜ਼ਰੂਰ, ਚਾਹੇ ਦੇਰ ਨਾਲ ਮਿਲੇ, ਮਿਲੂਗਾ ਜ਼ਰੂਰ, ਲੈ ਕੇ ਹਟਾਂਗੇ ਅਸੀਂ। ਹੁਣ ਜਾਣੀ ਅਸੀਂ ਜੇ ਰੇਹੜਿਆਂ ਦਾ ਨਾ ਕੰਮ ਕੋਈ ਲੋਟ ਆਇਆ ਤਾਂ ਅਸੀਂ ਪੰਜਾਬ ਦੀ ਕਾਲ ਖੰਨੇ 'ਚ ਦੇਵਾਂਗੇ, ਖੰਨਾ ਬੰਦ ਕਰਾਂਗੇ ਪ੍ਰੋਪਰ, ਚਾਹੇ ਪਰਚੇ ਹੋਣ, ਜੋ ਮਰਜ਼ੀ ਹੋਵੇ, ਇੱਕ ਵਾਰ ਕਰਕੇ ਦਿਖਾਵਾਂਗੇ। ਯੂਨਾਈਟਿਡ ਯੂਨੀਅਨ ਜਿੰਦਾਬਾਦ! ਯੂਨਾਈਟਿਡ ਯੂਨੀਅਨ ਜਿੰਦਾਬਾਦ! ਡਰਾਈਵਰ ਏਕਤਾ ਜਿੰਦਾਬਾਦ! ਡਰਾਈਵਰ ਏਕਤਾ ਜਿੰਦਾਬਾਦ! ਮੋਦੀ ਸ਼ਾਹ ਮੁਰਦਾਬਾਦ! ਮੋਦੀ ਸ਼ਾਹ ਮੁਰਦਾਬਾਦ! ਸੈਂਟਰ ਸਰਕਾਰ ਮੁਰਦਾਬਾਦ! ਯੂਨਾਈਟਿਡ ਯੂਨੀਅਨ ਜਿੰਦਾਬਾਦ!
ਬਹੁਤ ਬਹੁਤ ਧੰਨਵਾਦ ਜੀ। ਅੱਜ ਜਿਹੜਾ ਅਮਿਤ ਸ਼ਾਹ ਦਾ ਪੁਤਲਾ ਫੂਕਿਆ, ਕਿਉਂਕਿ ਉਹ ਆਪਣੇ ਹੱਕਾਂ ਨੂੰ, ਆਪਣੇ ਮੰਗਾਂ ਨੂੰ ਲੈ ਕੇ ਖੜ੍ਹੇ ਨੇ, ਉਹਨਾਂ ਦਾ ਹੱਕ ਨਹੀਂ ਮਿਲ ਰਿਹਾ।
ਚਾਹੇ ਅੱਧੀ ਰਾਤ ਕੋਈ ਮੈਸੇਜ ਲਾਉਣ, ਸਾਡਾ ਕੰਮ ਹੋਵੇ ਨਾ ਹੋਵੇ, ਇਹਨਾਂ ਦਾ ਕੰਮ ਪਹਿਲ ਦੇ ਆਧਾਰ ਤੇ ਕਰਾਂਗੇ ਅਸੀਂ। ਜੋ ਵੀ ਸਾਨੂੰ ਹੁਕਮ ਲਾਉਣਗੇ, ਕਿਉਂਕਿ ਇਹਨਾਂ ਦਾ ਸਾਨੂੰ ਪੂਰਾ ਸਹਿਯੋਗ ਆ, ਪੂਰਾ ਸਾਥ ਆ। ਹਰ ਕੰਮ ਦੇ ਵਿੱਚ ਸਾਨੂੰ ਕਦੇ ਨਾਂਹ ਨਹੀਂ ਦਿੱਤੀ, ਸਾਨੂੰ ਹਾਂ ਦੇ ਵਿੱਚ ਜਵਾਬ ਮਿਲਿਆ ਜੋ ਵੀ ਅਸੀਂ ਕਰਿਆ, ਤੇ ਅੱਗੋਂ ਵੀ ਮਿਲਦਾ ਰਹੂ। ਬਾਕੀ ਡਿਪਟੀ ਸਾਹਿਬ ਦੋ ਸ਼ਬਦ ਇਹ ਵੀ ਕਹਿਣਗੇ।
ਪੰਜਾਬ ਪੁਲਿਸ ਜਿੰਦਾਬਾਦ!
ਜਿੰਦਾਬਾਦ।
ਤੁਸੀਂ ਇਹਨਾਂ ਦੀ ਗੱਲ ਸੁਣੀ ਹੈ, ਦੋ ਕੁ ਸ਼ਬਦ ਤੁਹਾਡੇ ਵੱਲੋਂ ਹੋ ਜਾਣ ਜੀ।
ਇਹਨਾਂ ਨੇ ਜਿਹੜਾ ਮੈਮੋਰੈਂਡਮ ਦਿੱਤਾ ਵਾ, ਉਹ ਇਹਨਾਂ ਦਾ ਪੁੱਜਦਾ ਕਰ ਦਾਂਗੇ ਜਿਹੜੀ ਇਹਨਾਂ ਦੀ ਮੰਗਾਂ ਨੇ। ਇਹ ਬਹੁਤ ਹੀ ਸਹਿਯੋਗ ਕਰਨ ਵਾਲੀ ਟੀਮ ਆ, ਇਹ ਹਰ ਵਾਰੀ ਸਹਿਯੋਗ ਕਰਦੇ ਨੇ ਅਤੇ ਪੀਸਫੁਲੀ ਜਿਹੜਾ ਆਪਣੇ ਮੰਗ ਆ, ਧਰਨਾ ਪ੍ਰਦਰਸ਼ਨ ਕਰਦੇ ਨੇ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। Thank
ਸਾਡੇ ਡਿਪਟੀ ਸਾਹਿਬ ਬਹੁਤ ਹੀ ਸ਼ਲਾਘਾਯੋਗ ਨੇ, ਕਿਉਂਕਿ ਇਹ ਖੰਨੇ ਨੂੰ ਆਲੇ ਦੁਆਲੇ ਸਾਰੇ ਇਲਾਕੇ ਨੂੰ ਪੂਰਾ ਡੀਲ ਕਰਦੇ ਨੇ। ਅਤੇ 5 ਅਗਸਤ ਦੀ ਇਹਨਾਂ ਦੀ ਉਰੇ ਜੁਆਇਨਿੰਗ ਸੀ, 6 ਤਰੀਕ ਨੂੰ ਸਾਡਾ ਧਰਨਾ ਸੀ। ਇਹ ਯਾਦ ਹੀ ਰਹੂਗਾ ਜਿੰਨਾ ਚਿਰ ਸਾਹ ਨੇ। ਅਤੇ ਇਹਨਾਂ ਨੇ ਸਾਡਾ ਪੂਰਾ ਸਹਿਯੋਗ ਕਰਿਆ ਜਦ ਵੀ, ਅਤੇ ਕਰਦੇ ਵੀ ਰਹਿਣਗੇ। ਅਸੀਂ ਤਾਂ ਦਿਲੋਂ ਸਲੂਟ ਕਰਦੇ ਹਾਂ। ਮੇਰੀ ਪੂਰੀ ਟੀਮ, ਇਹ ਦੋਰਾਹੇ ਵਾਲੇ ਪ੍ਰਧਾਨ ਜੀ ਖੜ੍ਹੇ ਨੇ ਅਤੇ ਉੱਧਰ ਸਾਡੇ SHO ਸਾਹਿਬ, ਇਹਨਾਂ ਨੂੰ ਵੀ ਅਸੀਂ ਕਈ ਵਾਰ ਮਿਲ ਲਏ। ਅਤੇ ਬਾਕੀ ਅਸੀਂ ਆਸ ਰੱਖਦੇ ਹਾਂ ਵੀ ਸਾਡਾ ਜਿਹੜਾ ਥੋੜ੍ਹਾ ਜਿਹਾ ਕੰਮ ਪੈਂਡਿੰਗ ਆ ਤਾਂ ਕਰ ਦਿਓ ਕਿ ਸਾਡੇ ਜਿਹੜੀ ਬੰਦਿਆਂ ਦੀ ਤੁਹਾਡੇ 'ਤੇ ਆਸ ਬਣੀ ਰਹੇ ਵੀ ਤੁਸੀਂ ਚੜ੍ਹਦੀ ਕਲਾ 'ਚ ਰਹੋ ਅਤੇ ਅਸੀਂ ਦੁਆਵਾਂ ਦਿੰਦੇ ਰਹੀਏ ਦਿਲੋਂ।
ਨਹੀਂ ਨਹੀਂ, ਹੋਵੇਗਾ ਜੀ, ਹੋਵੇਗਾ।
ਹਾਂਜੀ ਹਾਂ, ਅਤੇ ਉਹ ਜਿਹੜਾ ਚਿੱਠੀ ਵਾਲਾ ਕੰਮ ਆ, ਉਹ ਵੀ ਅਸੀਂ 2-4 ਦਿਨ 'ਚ, ਇੱਕ ਅੱਧੇ ਦਿਨ 'ਚ ਤੁਹਾਡੇ ਕੋਲ ਆਉਂਦੇ ਹਾਂ, ਉਹ ਸਾਡਾ ਕੰਮ ਕਰਾ ਦਿਓ ਅਤੇ ਸਾਡੇ ਜਿਹੜਾ ਟੀਮ ਆ ਤੁਹਾਡਾ ਧੰਨਵਾਦ ਕਰਦੀ ਰਹੇ।
ਨਹੀਂ ਨਹੀਂ, ਕੋਈ ਗੱਲ ਨਹੀਂ, ਮਿਹਰਬਾਨੀ।
ਠੀਕ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ, ਜਿੰਨੇ ਵੀ ਸਾਰੇ ਇੱਥੇ ਡਿਪਟੀ ਸਾਹਿਬ ਪਹੁੰਚੇ ਨੇ, SHO ਸਾਹਿਬ ਪਹੁੰਚੇ ਨੇ ਔਰ ਇਹਨਾਂ ਦੀਆਂ ਮੰਗ ਪੱਤਰ ਲੈ ਕੇ ਇਹਨਾਂ ਨੂੰ ਵਿਸ਼ਵਾਸ ਦਿਵਾਇਆ ਵੀ ਤੁਹਾਡਾ ਕੰਮ ਜਲਦ ਤੋਂ ਜਲਦ।
ਅਸੀਂ ਜੀ ਆਹ ਮੰਜੀ ਸਾਹਿਬ ਦੇ ਕੋਲ, ਗੁਰਦੁਆਰਾ ਸਾਹਿਬ ਦੇ ਕੋਲ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਮੇਰੇ ਤੋਂ ਪਹਿਲਾਂ ਵੀ ਸਾਰੇ ਟਰੱਕ ਆਪਰੇਟਰ, ਟਰੱਕ ਡਰਾਈਵਰ, ਉਹ ਸਾਰੇ ਲਾ ਰਹੇ ਆ, ਧਰਨਾ ਲਾ ਰਹੇ ਆ, ਪੁਤਲੇ ਫੂਕ ਰਹੇ ਆ। ਪਰ ਸ਼ਾਇਦ ਲੋਕਾਂ ਦੇ ਥੋੜ੍ਹਾ ਜਿਹਾ ਲੇਟ ਸਮਝ ਆਵੇ। ਇਹ ਕਹਿੰਦੇ ਨੇ ਨਾ ਵੀ ਟਰੱਕਾਂ ਵਾਲੇ ਹੀ ਫਿਰਦੇ ਨੇ, ਇਹ ਰੋਡ ਜਾਮ ਕਰਦੇ ਨੇ ਜਾਂ ਪੁਤਲੇ ਫੂਕਦੇ ਨੇ। ਇਹ ਕਾਨੂੰਨ ਇਹ ਸਾਰਿਆਂ ਲਈ ਆ, ਇਹ ਬਾਈ ਜੀ ਤੁਹਾਡੇ ਲਈ ਵੀ ਆ, ਠੀਕ ਆ। ਹੁਣ ਜੋ ਪਹਿਲਾਂ ਵੀ ਹੋਇਆ ਕਿਸਾਨੀ ਅੰਦੋਲਨ ਵਾਲਾ ਵੀ, ਜਦ ਤੋਂ ਪਤਾ ਨਹੀਂ ਸ਼ਾਇਦ ਆਮ ਬੰਦਿਆਂ 'ਤੇ ਹੀ ਇੱਕ ਆਮ ਸਰਕਾਰ ਆਈ ਆ, ਹੁਣ ਇਹਦਾ ਵੀ ਅਟੈਕ ਬਣੀ ਤਾਂ ਇਹ ਸੀਗੀ ਵੀ ਚਲੋ ਆਮ ਲੋਕਾਂ ਦੀ ਆ, ਸਾਡਾ CM ਪਤਾ ਨਹੀਂ ਕਦ ਨਹੀਂ ਸਾਡੇ ਪੰਜਾਬ ਦੇ ਲੋਕਾਂ ਨਾਲ ਖੜ੍ਹ ਰਿਹਾ, ਵੀ ਉਹਨਾਂ ਦਾ ਖੜ੍ਹਨ ਦਾ ਫਰਜ਼ ਆ। ਜੇ ਠੀਕ ਆ ਮੋਦੀ ਉਹਨਾਂ ਨੇ ਕਰਿਆ, ਇਹਨਾਂ ਨੂੰ ਪੰਜਾਬ 'ਚ ਲਾਗੂ ਨਹੀਂ ਹੋਣਾ ਚਾਹੀਦਾ। ਜੇ ਈਵਨ ਕਿ ਇਹ ਵੀ ਇਹੋ ਜਿਹਾ ਕੋਈ ਸਟੈਪ ਲੈਂਦੇ ਨੇ, ਅਸੀਂ ਆਪਦਾ ਪ੍ਰੋਟੈਸਟ ਨੂੰ ਹੋਰ ਜਾਮ ਕਰਾਂਗੇ ਰੋਡ ਵੀ।
ਅਸੀਂ ਆਪਣੇ ਜਿੰਨੇ ਵੀ ਸਾਡੇ ਟਰੱਕ ਆਪਰੇਟਰ ਵੀਰ ਆਏ ਨੇ ਜਾਂ ਸਾਡੇ ਡਰਾਈਵਰ ਵੀਰ ਆਏ ਨੇ, ਸਾਰਿਆਂ ਦਾ ਹੀ ਧੰਨਵਾਦ ਕਰਦਾ। ਅਮਿਤ ਸ਼ਾਹ ਦੀ ਜੇ ਇਹਨੇ ਨਾ ਇਹ ਕਾਨੂੰਨ ਵਾਪਸ ਲਿਆ ਤਾਂ ਅਸੀਂ ਕਿਸਾਨ ਜਥੇਬੰਦੀਆਂ ਵੱਲੋਂ ਵੀ ਇਹਦਾ ਬਾਈਕਾਟ ਕੀਤਾ ਹੋਇਆ, ਵੀ ਇੱਕ ਵਿਰੋਧ ਕਰੀ ਹੋਈ ਆ। ਅਸੀਂ ਪਹਿਲਾ ਸਟੈਪ ਅਸੀਂ ਨਾਲ ਲੈ ਕੇ ਤੁਰਾਂਗੇ ਇਹਨਾਂ ਨੂੰ, ਅਸੀਂ ਇਹਨਾਂ ਦੇ ਨਾਲ ਖੜਾਂਗੇ ਵੀਰਾਂ ਦੇ ਨਾਲ। ਜਿਵੇਂ ਦਿੱਲੀ ਮੋਰਚਾ ਲੜਿਆ ਓਕਣੇ ਇਹ ਡਰਾਈਵਰ ਭਾਈਚਾਰੇ ਵਾਸਤੇ ਵੀ ਅਸੀਂ ਲੜਾਂਗੇ, ਕਿਉਂਕਿ ਮੈਂ ਵੀ ਟਰਾਂਸਪੋਰਟਰ ਦਾ ਕੰਮ ਕਰਦਾ ਨਾ।
ਹਾਂ, ਬਲਾਕ ਦੋਰਾਹਾ ਦਾ ਪ੍ਰਧਾਨ ਦੇ ਹੋਣ ਦੇ ਨਾਤੇ ਮੈਂ ਜਾਣੀ ਪੰਜ ਜਥੇਬੰਦੀਆਂ ਸੀ ਪਹਿਲਾਂ, ਹੁਣ ਅਸੀਂ 32 ਦੀਆਂ 32 ਜਥੇਬੰਦੀਆਂ ਇਕੱਠੀਆਂ ਹੋ ਗਈਆਂ। ਪਾਣੀ ਦੇ ਮੁੱਦੇ ਤੇ ਵੀ ਜਿਹੜਾ ਆਹ ਸੈਂਟਰ ਸਰਕਾਰ ਨੇ ਆਹ ਖੋਲ੍ਹਿਆ ਸਾਡੇ ਵਾਸਤੇ ਨਵਾਂ ਕਾਨੂੰਨ, ਇਹਦੀ ਵੀ ਅਸੀਂ ਜ਼ੋਰਦਾਰ ਨਿੰਦਾ ਕਰਦੇ ਹਾਂ। ਜੇ ਨਾ ਇਹਨੇ ਵਾਪਸ ਲਿਆ ਤਾਂ ਦਿੱਲੀ ਦੀ ਆਧਾਰ ਤੇ ਅਸੀਂ ਦੁਬਾਰਾ ਜਾਣੀ ਇਹ ਵੱਡਾ ਹੀ ਕੰਮ ਕਰਾਂਗੇ, ਵੱਡਾ ਪ੍ਰੋਟੈਸਟ ਹੋਊਗਾ।
ਜੀ ਇਹਨਾਂ ਦੇ ਅੰਦਰ ਰੋਸ ਹੈ ਕਿਉਂਕਿ ਇਹਨਾਂ ਦੀਆਂ ਮੰਗਾਂ ਨੂੰ ਮੰਨਿਆ ਨਹੀਂ। ਜਲਦੀ ਇਹ ਮਸਲਾ ਹੱਲ ਹੋ ਜਾਏਗਾ। PB 26 news ਤੋਂ ਮੈਨੂੰ ਦਿਓ ਇਜਾਜ਼ਤ, ਸਰਬਜੀਤ ਸਿੰਘ ਨੀਟੂ। ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ, ਸਤਿ ਸ਼੍ਰੀ ਅਕਾਲ।